ਦੋਸਤੋ, ਜਿਹੜਾ ਮਰਜ਼ੀ ਚੈਨਲ ਲਾ ਲਓ, ਉਹਦੇ ਉੱਤੇ ਇੱਕ ਹੀ ਗੱਲ ਕਰੀ ਜਾਂਦੇ ਹੁੰਦੇ ਆ, ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨਾਂ ਨੂੰ ਤਨਖਾਹ ਨਹੀਂ ਪੂਰੀ ਦਿੰਦੇ, ਸਿੱਖ ਕੀ ਕਰ ਰਹੇ ਆ, ਗੁਰੂ ਘਰਾਂ ਦਾ ਪ੍ਰਬੰਧ ਠੀਕ ਨਹੀਂ ਚੱਲ ਰਿਹਾ। ਅੱਜ ਆਪਾਂ ਇਹਦੇ 'ਚ ਕਸੂਰਵਾਰ ਦੱਸਾਂਗੇ ਵੀ ਕਸੂਰਵਾਰ ਹੁੰਦਾ ਕੌਣ ਆ। ਮੈਂ ਕਹਿੰਦਾ ਇਹਦੇ ਵਿੱਚ ਪਿੰਡ ਦੇ ਲੋਕ, ਪੰਜਾਬ ਦੇ ਲੋਕ ਕਸੂਰਵਾਰ ਆ, ਨਾ ਕਿ ਗੁਰਦੁਆਰਾ ਕਮੇਟੀਆਂ। ਉਹ ਕਿਵੇਂ ਆ, ਉਹ ਸਾਰੀ ਵੀਡੀਓ ਜਦੋਂ ਤੁਸੀਂ ਸੁਣੋਗੇ ਤੁਹਾਨੂੰ ਪਤਾ ਲੱਗ ਜੂਗਾ। ਕਿਉਂਕਿ ਜਿਹੜੇ SGPC ਦੇ ਗੁਰਦੁਆਰਾ ਸਾਹਿਬਾਨ ਆ, ਉਹਨਾਂ ਦਾ ਪ੍ਰਬੰਧ ਠੀਕ ਆ। ਉੱਥੇ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀਆਂ ਨੂੰ, ਕੀਰਤਨੀਆਂ ਨੂੰ, ਸਾਰਿਆਂ ਨੂੰ ਤਨਖਾਹ ਠੀਕ ਮਿਲਦੀ ਆ। ਆਪਾਂ ਗੱਲ ਕਰਦੇ ਹਾਂ ਜਿਹੜੇ ਲੋਕਲ ਕਮੇਟੀਆਂ, ਜਿਹੜੇ ਨਿੱਜੀ ਗੁਰਦੁਆਰੇ ਆ ਪੰਜਾਬ ਦੇ ਪਿੰਡਾਂ ਦੇ ਵਿੱਚ ਲੋਕਲ ਕਮੇਟੀਆਂ ਕੰਮ ਕਰਦੀਆਂ, ਉੱਥੋਂ ਦੇ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧਾਂ ਦੇ ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਹਰੇਕ ਬੰਦਾ ਕਹਿ ਦਿੰਦਾ ਵੀ ਹਰ ਇੱਕ ਰੀਲਾਂ ਚੱਲਦੀਆਂ, ਵੀਡੀਓ ਆਈ ਜਾਂਦੀਆਂ ਫੇਸਬੁੱਕ 'ਤੇ, ਹਰ ਤੀਜੀ ਵੀਡੀਓ 'ਚ ਇੱਕ ਇਹ ਗੱਲ ਕਹੀ ਜਾਂਦੀ ਆ ਵੀ ਜਿਹੜੇ ਗੁਰਦੁਆਰੇ ਘਟਾ ਲਓ ਪੰਜਾਬ 'ਚੋਂ, ਕਿਉਂਕਿ ਪੈਸੇ ਤਾਂ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ ਗ੍ਰੰਥੀਆਂ ਨੂੰ, ਗ੍ਰੰਥੀਆਂ ਦੇ ਘਰ ਦੇ ਗੁਜ਼ਾਰੇ ਨਹੀਂ ਚੱਲਦੇ। ਹਰ ਇੱਕ ਬੰਦਾ ਐਂ ਆਪਦੀ ਗੱਲ ਕਰਕੇ ਬਹਿ ਜਾਂਦਾ। ਇਹਦੇ ਮੈਂ ਕਾਰਨ ਦੱਸਦਾ ਵੀ ਇਹਦਾ ਕਾਰਨ ਕੀ ਆ, ਤਨਖਾਹ ਘੱਟ ਕਿਉਂ ਦਿੱਤੀ ਜਾਂਦੀ ਆ। ਘੱਟ ਕਿਉਂ ਦਿੱਤੀ ਜਾਂਦੀ ਹੈ ਜੀ? ਕਿਉਂਕਿ ਪੰਜਾਬ ਦੇ ਲੋਕ ਸਮਝਦਾਰ ਨਹੀਂ ਹੈਗੇ। ਹੁਣ ਉਹਨਾਂ ਨੂੰ ਪਤਾ ਵੀ ਪੰਜਾਬ ਦੇ ਲੋਕ, ਇੱਕ ਗੱਲ ਤੁਸੀਂ ਮੈਨੂੰ ਦੱਸੋ, ਕਿਸੇ ਪੰਜਾਬ ਦੇ ਪਿੰਡ ਦੇ ਵਿੱਚ ਲੋਕਾਂ ਨੇ ਕਿਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਨਮਾਨਿਤ ਕੀਤਾ ਵੀ ਭਾਈ ਤੁਸੀਂ ਜਿਹੜੇ ਗ੍ਰੰਥੀ ਨੂੰ ਤਨਖਾਹ ਬਹੁਤ ਜ਼ਿਆਦਾ ਦਿੰਦੇ ਸੀਗੇ, ਮੰਨ ਲਓ ਵੀ 20,000 ਰੁਪਈਆ ਮਹੀਨੇ ਦਾ ਦਿੰਦੇ ਸੀਗੇ, ਤੇ ਅਸੀਂ ਤੁਹਾਨੂੰ ਸਨਮਾਨ ਕਰਦੇ ਹਾਂ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ? ਅੱਜ ਤੱਕ ਅਜਿਹਾ ਕੀਤਾ ਹੀ ਨਹੀਂ ਕਿਸੇ ਨੇ, ਹੈਂ। ਤੇ ਫਿਰ ਉਹ ਪ੍ਰਬੰਧਕ ਕਮੇਟੀਆਂ ਉਹਨਾਂ ਨੂੰ ਤਨਖਾਹ ਵੀ ਕਿਉਂ ਦੇਣ? ਪ੍ਰਬੰਧਕ ਕਮੇਟੀਆਂ ਨੂੰ ਤਾਂ ਐਂ ਹੁੰਦਾ ਵੀ ਜੇ ਅਸੀਂ ਚਾਰੇ ਪਾਸਿਓਂ ਪੈਸੇ ਬਚਾ ਕੇ, ਗੋਲਕਾਂ 'ਚੋਂ ਪੈਸੇ ਬਚਾ ਕੇ, ਜੇ ਕੋਈ ਗੁਰਦੁਆਰੇ ਦੀ ਕੋਈ ਹੋਰ ਕਮਾਈ ਆ ਉਹਦੇ 'ਚੋਂ ਪੈਸੇ ਬਚਾ ਕੇ, ਹੈਂ, ਗ੍ਰੰਥੀ ਨੂੰ ਵੇਲਾ ਪੂਰਾ ਕਰਨ ਜੋਗੀ ਤਨਖਾਹ ਦੇ ਕੇ 2-3 ਹਜ਼ਾਰ ਜਿਵੇਂ ਦਿੰਦੇ ਆ, 3000 3500 ਹੀ ਦਿੰਦੇ ਆ, ਹੈਂ, ਵੀ ਓਨੀ ਕੁ ਤਨਖਾਹ ਦੇ ਕੇ ਜਿਹੜੇ ਪੈਸੇ ਬਚਣਗੇ, ਜੇ ਅਸੀਂ ਉਹਦੀ ਕੋਈ ਕੰਧ ਕੱਢਾਂਗੇ ਤਾਂ ਉੱਥੇ ਕੰਧ ਦੇ ਉੱਤੇ ਆਪਦਾ ਨਾਂ ਲਿਖ ਲਾਂਗੇ ਵੀ ਭਾਈ ਇਹ ਫਲਾਨਾ ਸਿੰਘ ਪ੍ਰਧਾਨ ਜਾਂ ਪ੍ਰਬੰਧਕ ਕਮੇਟੀ ਨੇ ਇਹ ਕੰਧ ਕੱਢੀ ਆ ਤੇ ਵੀ ਸਾਡੇ ਵੇਲੇ 'ਚ ਇਹ ਕੰਮ ਹੋਇਆ, ਤੇ ਪਿੰਡ ਦੇ ਲੋਕ ਸਾਨੂੰ ਕਹਿਣਗੇ, "ਵਾਹ ਬਈ ਵਾਹ, ਪ੍ਰਧਾਨ ਸਾਹਿਬ ਨੇ ਤਾਂ ਬਾਹਲਾ ਹੀ ਵਧੀਆ ਕੰਮ ਕਰਤਾ।" ਮਤਲਬ ਹਰੇਕ ਬੰਦਾ ਵਡਿਆਈ ਭਾਲਦਾ।
ਹੈਂ, ਵੀ ਜੇ ਕੋਈ ਉਹ ਪੈਸੇ ਬਚਾ ਕੇ ਕੋਈ ਜੋੜਾ ਘਰ ਬਣਾ ਦੇਣਗੇ, ਹੈਂ, ਫੇਰ ਵਡਿਆਈ ਮਿਲੂਗੀ ਪ੍ਰਬੰਧਕ ਕਮੇਟੀ ਨੂੰ। ਜੇ ਕੋਈ ਪੈਸੇ ਬਚਾ ਕੇ ਕੋਈ ਲੰਗਰ ਹਾਲ ਦੀ ਇਮਾਰਤ ਸੋਹਣੀ ਬਣਾ ਦੇਣਗੇ, ਜਾਂ ਮੰਨ ਲਓ ਵੀ ਸਮੇਂ-ਸਮੇਂ 'ਤੇ ਅਜਿਹੇ ਵੀ ਜਿਹੜੇ ਕਿ ਲੋਕਾਂ ਨੂੰ ਦਿਖਦੇ ਆ ਤਾਂ ਲੋਕ ਉਹਦੀ ਵਡਿਆਈ ਕਰਦੇ ਆ। ਸਿਰਫ ਆਹੀ ਕਾਰਨ ਆ ਜਿਹਦੇ ਕਰਕੇ ਗ੍ਰੰਥੀ ਸਾਹਿਬਾਨਾਂ ਨੂੰ, ਗੁਰੂ ਦੇ ਵਜ਼ੀਰਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ ਪੂਰੀ। ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਰੁਲ ਜਾਂਦੀ ਆ, ਉਹਨਾਂ ਦਾ ਆਰਥਿਕ ਸ਼ੋਸ਼ਣ ਹੁੰਦਾ। ਜੇ ਪੰਜਾਬ ਦੇ ਲੋਕੋ ਤੁਸੀਂ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ, ਹੈਂ, ਜੇ ਤੁਸੀਂ ਉਹਨਾਂ ਨੂੰ, ਪ੍ਰਬੰਧਕ ਕਮੇਟੀ ਨੂੰ ਕਹੋ ਵੀ ਭਾਈ ਅਸੀਂ ਤੁਹਾਡੀ ਐਂ ਵੀ ਵਡਿਆਈ ਕਰ ਦਿਆ ਕਰਾਂਗੇ, ਤੁਹਾਡਾ ਕੋਈ ਇੱਥੇ ਕੋਈ ਬੋਰਡ ਬਾਰਡ ਵੱਡਾ ਸਾਰਾ ਬਣਾ ਕੇ ਲਾ ਦਿਆਂਗੇ ਵੀ ਭਾਈ ਆਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਘਰ ਦੇ ਜਿਹੜੇ ਵਜ਼ੀਰ ਆ, ਗ੍ਰੰਥੀ ਸਾਹਿਬ ਆ, ਵੀ ਇਹਨਾਂ ਨੂੰ ਸਾਲ ਦੀ ਅਧਿਕਤਮ ਵੱਧ ਤੋਂ ਵੱਧ ਤਨਖਾਹ ਦਿੱਤੀ ਆ ਤੇ ਅਸੀਂ ਇਹਨਾਂ ਦਾ ਸਨਮਾਨ ਕਰਦੇ ਆ। ਇਹਨਾਂ ਨੇ ਭਾਈ ਰਾਗੀਆਂ ਨੂੰ, ਕੀਰਤਨੀਆਂ ਨੂੰ ਵੱਧ ਤਨਖਾਹ ਦਿੱਤੀ ਆ ਤੇ ਅਸੀਂ ਇਹਨਾਂ ਦਾ ਸਨਮਾਨ ਕਰਦੇ ਹਾਂ ਇਹਨਾਂ ਦਾ। ਬਈ ਜਿੱਥੇ ਇਹ ਕਹਿੰਦੇ ਆ ਅਸੀਂ ਬੋਰਡ ਬਾਰਡ ਲਵਾ ਦਿੰਦੇ ਹਾਂ, ਵੀ ਹਾਰ ਪਾ ਦਿੰਦੇ ਇਹਨਾਂ ਦੀ ਗਲ 'ਚ। ਜੇ ਤੁਸੀਂ ਪਿੰਡ ਦੇ ਲੋਕੋ ਇਹੋ ਜਿਹਾ ਕੁਛ ਕਰਨ ਲੱਗ ਪਓ ਨਾ, ਤੇ ਉਹ ਗੁਰਦੁਆਰੇ ਦੇ ਵਿੱਚ ਉਹ ਚਾਰ ਦੀਵਾਰੀਆਂ ਜਾਂ ਹੋਰ ਚੀਜ਼ਾਂ ਬਣਾਉਣ ਦੀ ਥਾਂ 'ਤੇ ਗ੍ਰੰਥੀ ਸਾਹਿਬਾਨਾਂ ਨੂੰ ਤਨਖਾਹਾਂ ਦੇਣੀਆਂ ਸ਼ੁਰੂ ਕਰ ਦੇਣ, ਤਾਂ ਜੋ ਇਹਦਾ ਸਿੱਟਾ ਕੀ ਮਿਲੂਗਾ? ਇਹਦਾ ਫਾਇਦਾ ਬਹੁਤ ਆ ਪੰਜਾਬ ਦੇ ਲੋਕੋ ਤੁਹਾਨੂੰ। ਇਹਦਾ ਸਿੱਟਾ ਇਹ ਮਿਲੂਗਾ, ਜੇ ਗ੍ਰੰਥੀ ਆਰਥਿਕ ਤੌਰ 'ਤੇ ਸੁਤੰਤਰ ਹੋਊਗਾ, ਵੀ ਮਤਲਬ ਉਹਨੂੰ ਇਹ ਟੈਨਸ਼ਨ ਨਾ ਹੋਊਗੀ ਵੀ ਭਾਈ ਮੈਂ ਆਪਦੇ ਜਵਾਕ ਦੇ ਸਕੂਲ ਦੀ ਫੀਸ ਕਿੱਥੋਂ ਭਰਨੀ ਆ, ਵੀ ਉਹਦੇ ਕੋਲ ਤਨਖਾਹ ਉਹਨੂੰ ਪੂਰੀ ਮਿਲਦੀ ਹੋਊਗੀ, ਜਾਂ ਉਹਦਾ ਰੋਟੀ ਫੁਲਕਾ, ਹੈ ਨਾ, ਰਸੋਈ, ਉਹਦੇ ਘਰ ਦਾ ਖਰਚਾ ਜਿਹੜਾ ਵੀ ਉਹ ਸੁਤੰਤਰ ਹੋਊਗਾ, ਇਹਨਾਂ ਟੈਨਸ਼ਨਾਂ ਤੋਂ ਰਹਿਤ ਹੋਊਗਾ, ਤਾਂ ਉਹ ਤੁਹਾਡੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜ ਸਕੂਗਾ, ਉਹਨਾਂ ਨੂੰ ਗੱਤਕਾ ਸਿਖਲਾਈ ਕਰਾਊਗਾ ਉਹਨਾਂ ਦੀ, ਉਹਨਾਂ ਨੂੰ ਸ਼ਾਮ ਨੂੰ 2 ਘੰਟੇ ਹੋਰ ਕਲਾਸਾਂ ਲਾ ਕੇ ਤੁਹਾਡੇ ਬੱਚਿਆਂ ਨੂੰ ਗੁਰਮਤਿ ਦਾ ਗਿਆਨ ਦੇਊਗਾ, ਆਪਣੇ ਪੰਜਾਬ 'ਚ ਸਿੱਖੀ ਦਾ ਪ੍ਰਚਾਰ ਹੋਊਗਾ। ਇਹ ਤਾਂ ਹੀ ਹੋਊਗਾ ਜੇਕਰ ਗ੍ਰੰਥੀਆਂ ਦੀਆਂ ਤਨਖਾਹਾਂ, ਗ੍ਰੰਥੀ ਸਾਹਿਬਾਨਾਂ ਦੀਆਂ ਤਨਖਾਹਾਂ ਵਧਣਗੀਆਂ, ਤੇ ਉਹ ਤਾਂ ਵਧਣਗੀਆਂ ਜੇਕਰ ਤੁਸੀਂ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਡਿਆਈ ਕਰਨੀ ਸ਼ੁਰੂ ਕਰੋਗੇ ਵੀ ਭਾਈ ਪ੍ਰਬੰਧਕ ਕਮੇਟੀ ਵਾਲਿਓ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਜਿਹੜਾ ਗ੍ਰੰਥੀ ਸਾਹਿਬਾਨਾਂ ਨੂੰ ਤੁਸੀਂ ਪੂਰੀ ਤਨਖਾਹ ਦਿੰਦੇ ਹੋ। ਉਹਨਾਂ ਨੂੰ ਇੱਕ ਵਾਰੀ ਜਾ ਕੇ ਤੁਸੀਂ ਕਹੋ ਵੀ ਭਾਈ ਤੁਸੀਂ ਆਹ ਬਾਕੀ ਦੀਆਂ ਕੰਧਾਂ ਕੱਢਣ ਨਾਲੋਂ ਜਾਂ ਇਮਾਰਤਾਂ ਦੀ ਉਸਾਰੀ ਕਰਨ ਨਾਲੋਂ ਗ੍ਰੰਥੀਆਂ ਦੀਆਂ ਤਨਖਾਹਾਂ ਜੇ ਤੁਸੀਂ ਪੂਰੀਆਂ ਦਿਓਗੇ ਤਾਂ ਅਸੀਂ ਤੁਹਾਡੀ ਫਿਰ ਵੀ ਵਡਿਆਈ ਕਰਦਿਆ ਕਰਾਂਗੇ। ਬਸ ਇੰਨੀਆਂ ਹੀ ਬੇਨਤੀਆਂ ਦੇ ਨਾਲ ਅੱਜ ਦੀ ਵੀਡੀਓ ਤਾਂ ਮੈਂ ਤੁਹਾਨੂੰ ਕਰ ਲਈ ਆਪਾਂ ਗੱਲਬਾਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਜੇ ਤੁਹਾਨੂੰ ਵੀਡੀਓ ਸਹੀ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਆਪਣੀ ਗੱਲ ਹਰ ਪੰਜਾਬ ਦੇ ਬਾਸ਼ਿੰਦੇ ਤੱਕ ਪਹੁੰਚ ਜਾਵੇ, ਹਰ ਸਿੱਖ ਤੱਕ ਪਹੁੰਚ ਜਾਵੇ। ਮੇਰਾ ਨਾਮ ਹੈ ਜੀ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਪੰਜਾਬ।